ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਦੇਖਣ ਨੂੰ ਮਿਲ ਜਾਂਦੀਆਂ ਨੇ ਜੀ। ਅੱਜ ਇੱਕ ਤੋਕੜ ਗੱਭਣ, ਦੋ ਗੱਭਣਾਂ ਤੇ ਇੱਕ ਤਾਜ਼ੀ ਸੂਈ ਮੱਝ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤਾਂ ਵਾਲੇ।
ਠੀਕ ਆ, ਮੋਬਾਈਲ ਨੰਬਰ ਜੀ?
9115707336।
ਠੀਕ। ਕੱਲ ਵੀਡੀਓ ਪਾਈ ਸੀ ਆਪਾਂ ਜੀ, ਉਹਦੇ ਮੈਨੂੰ ਵੀ ਬਹੁਤ ਫੋਨ ਆਏ ਕਿ ਤੁਸੀਂ ਫੋਨ ਨਹੀਂ ਚੱਕਦੇ।
ਫੋਨ ਤਾਂ ਮੈਂ ਬਹੁਤ ਚੱਕਦਾ ਜੀ, ਫਿਰ ਵੀ ਕੀ ਕਰੀਏ ਹਨਾ, ਦੋ ਨੰਬਰ ਲੈ ਲਾ ਤਾਂ ਵੀ ਗੱਲ ਤਾਂ ਇੱਕ ਤੇ ਹੀ ਹੋਊਗੀ ਹਨਾ।
ਠੀਕ ਹੈ ਜੀ।
ਹਾਂ।
ਤੁਸੀਂ ਨੰਬਰ ਦੋਵਾਂ ਦਾ ਹੱਲ ਕਰੋ, ਕਿਉਂਕਿ ਮੈਨੂੰ ਬਾਹਲੇ ਨਹੀਂ ਤਾਂ 25-30 ਫੋਨ ਮੈਨੂੰ ਹੀ ਆ ਚੁੱਕੇ ਬਈ।
ਨਹੀਂ, ਮੈਂ ਹੱਲ ਕਰਦਾ, ਕੋਈ ਨਾ ਕੋਈ ਹੱਲ ਕਰਦਾ। ਫੋਨ ਤਾਂ ਮੈਨੂੰ ਅਜੇ ਵੀ ਲਗਾਤਾਰ, ਹੁਣ ਵੀ ਮੈਂ ਫੋਨ ਉਧਰ ਰੱਖ ਕੇ ਆਇਆ, ਆਈ ਜਾਂਦੇ ਲਗਾਤਾਰ।
ਠੀਕ ਆ।
ਕਿਉਂਕਿ ਪਸ਼ੂ 2, 3, 4 ਹੁੰਦੇ ਆ ਹਨਾ, ਜਿਹੜੇ ਆਪਣੇ ਜਿਹੜੇ ਪਸ਼ੂ ਲਗਾਏ ਆ, ਇਹਨਾਂ ਦੀ ਗੱਲ ਕਰ ਲਓ, ਭਾਵੇਂ ਫੇਰ ਹੀ ਕਰ ਲਓ।
ਠੀਕ ਹੈ ਜੀ, ਆਜੋ ਜੀ। ਇਹ ਆਪਾਂ ਤੋਂ ਪਸ਼ੂ ਲੈਣ ਹੁੰਦੇ ਆ ਜੀ?
ਪਿਛਲੇ ਸਾਲ ਇਹਨਾਂ ਨੇ ਆਪਾਂ ਨੂੰ, ਇੱਧਰ ਆ ਜੀ। ਪਿਛਲੇ ਸਾਲ ਆਪਾਂ ਇਹਨਾਂ ਨੂੰ ਦੋ ਮੱਝਾਂ ਦਿੱਤੀਆਂ ਜੀ।
ਠੀਕ ਆ ਜੀ।
ਬੜਾ ਚੰਗਾ ਦੁੱਧ ਦਿੱਤਾ ਉਹਨਾਂ ਨੇ, 13-14 ਕਿਲੋ।
ਠੀਕ ਆ ਜੀ।
ਹੁਣ ਇਹਨਾਂ ਨੂੰ 8 ਦਿਨ ਹੋ ਗਏ ਮੱਝਾਂ ਵਾਸਤੇ।
ਠੀਕ ਆ ਜੀ।
ਤੇ ਜਦੋਂ ਨੂੰ ਇਹਨਾਂ ਦਾ ਫੋਨ ਚੱਕਿਆ ਨਹੀਂ ਜਾਂਦਾ, ਜਦੋਂ ਨੂੰ ਹੁੰਦਾ ਉਦੋਂ ਨੂੰ ਮੱਝ ਵਿਕ ਜਾਂਦੀ ਹੈ, ਮੱਝ ਵਿਕ ਜਾਂਦੀ। ਅੱਜ ਇਹਨਾਂ ਨੂੰ ਪੁੱਛ ਲਓ, ਉਹ ਤਾਂ ਕੱਲ ਫੋਨ ਤੇ ਕਹਿਤਾ ਓਕੇ ਬਸ।
ਹਾਂਜੀ।
ਇੱਕ 20 ਪਾਇਆ ਸਾਡੀ ਓਕੇ।
ਠੀਕ ਆ ਜੀ।
ਹੁਣ ਉਹ ਨਾਲ ਦੀ ਆਈ ਹੈ, ਹੁਣ ਇਹ ਤੜਕੇ ਤੇ ਬੈਠੇ ਆ।
ਤਾਜੀ ਮੱਝ ਆਈ ਹੈ ਜੀ?
ਨਹੀਂ, ਸੂਣ ਵਾਲੀ ਹੈ ਉਹ ਨਾਲ ਦੀ।
ਠੀਕ ਹੈ ਜੀ।
ਤੇ ਆਉਂਦਿਆਂ ਨੂੰ ਬਸ ਐਂ ਕਿਹਾ ਵੀ ਨਾ ਵੇਖੀ ਨਾ ਕੀਤੀ, ਕਹਿੰਦੇ ਓਕੇ।
ਠੀਕ ਹੈ ਜੀ। ਅੱਜ ਦੋ ਪਸ਼ੂ ਲੈ ਕੇ ਚੱਲੇ ਆ ਜੀ ਇਹ?
ਹਾਂਜੀ ਹਾਂਜੀ।
ਕਿਹੜੇ ਦੋ ਪਸ਼ੂ ਲੈ ਕੇ ਚੱਲੇ ਆ ਜੀ?
ਇੱਕ ਆਹ ਤੇ ਇੱਕ ਉਹ ਨਾਲ।
ਇੱਕ ਤਾਂ ਜਿਹੜੀ ਕੱਲ ਦੀ ਵੀਡੀਓ ਪਾਈ ਸੀ, ਕਿੰਨੇ ਕਿਲੋ ਵਾਲੀ? 16 ਕਿਲੋ ਵਾਲੀ ਦਾ?
16 ਕਿਲੋ ਵਾਲੀ।
ਠੀਕ ਹੈ। ਇੱਕ ਨਵੀਂ, ਉਹ ਕਿੰਨੇ ਕਿਲੋ ਵਾਲੀ ਹੈ ਜੀ?
ਉਹ ਵੀ 16 ਵਾਲੀ ਹੈ।
ਉਹ ਵੀ 16 ਵਾਲੀ।
ਠੀਕ ਆ ਜੀ। ਤੇ ਕਿੰਨੇ ਦੁੱਧ ਦੀ ਬਾਈ ਨੇ ਗਾਰੰਟੀ ਲਈ ਆ?
16 ਕਿਲੋ ਦੀ।
16 ਕਿਲੋ ਦੀ।
16 ਕਿਲੋ ਦੀ ਇਹਦੀ ਲਈ ਹੈ ਤੇ 16 ਦੀ ਉਹਦੀ ਲਈ, 32 ਕਿਲੋ ਦੀ ਇਹਨਾਂ ਨਾਲ ਗਾਰੰਟੀ ਲਈ ਹੈ।
ਠੀਕ ਹੈ ਜੀ।
ਹਾਂ, ਇਹਦੇ ਵਿੱਚ ਦੀ ਪਤਾ ਲੱਗ ਗਿਆ।
ਠੀਕ ਹੈ ਜੀ।
32 ਕਿਲੋ ਦੋਵਾਂ ਮੱਝਾਂ ਦੀ ਗਾਰੰਟੀ ਨਾਲ ਦਿੱਤਾ ਇਹਨਾਂ ਨੂੰ।
ਠੀਕ ਹੈ ਜੀ।
ਹਰ ਬੰਦੇ ਵਾਸਤੇ ਤਾਂ ਗਾਰੰਟੀ ਹੈਗੀ ਮੇਰੀ ਇੱਥੋਂ ਤੱਕ ਹੀ, ਬਾਹਰ ਤੱਕ ਹੀ।
ਹਾਂਜੀ।
ਪਰ ਇਹਨਾਂ ਵਾਸਤੇ ਮੈਂ ਗਾਰੰਟੀ ਦਿੱਤੀ ਹੈ ਇਹਨਾਂ ਦੇ ਘਰ ਦੀ।
ਠੀਕ ਹੈ। ਠੀਕ ਹੈ ਜੀ। ਪੁਰਾਣੇ ਕਸਟਮਰ ਹੈ ਜੀ?
ਹਾਂ, ਪੁਰਾਣੇ ਆ ਜੀ।
ਠੀਕ ਹੈ ਜੀ।
ਤੇ ਜੇ ਇਹਨਾਂ ਨੇ 25 ਦਿੱਤਾ, ਫੋਨ ਇਹਨਾਂ ਨੇ ਫਿਰ ਵੀ ਨਹੀਂ ਕਰਨਾ ਦੋਵਾਂ ਨੇ।
ਪਰ ਮੈਨੂੰ ਲੱਗਦਾ ਵੀ ਆਹ ਮੈਂ ਨਾ ਅੱਜ ਮੈਂ ਫੇਰ ਰਿਕਾਰਡ ਕੱਢਿਆ ਇਹਦਾ, ਇਹ ਮੇਰੇ ਹਿਸਾਬ ਤੇ 18 18 ਨੂੰ ਜਾਊਗੀ, 16 ਤੋਂ ਉਹਦੇ ਨਾਰਮਲ ਹੈ।
ਅੱਛਾ, ਠੀਕ ਹੈ ਜੀ।
ਤੇ ਤੁਸੀਂ 18 ਕਹਿ ਕੇ ਵੀ ਦੇ ਸਕਦੇ ਹੋ। ਉਹਨਾਂ ਮੈਨੂੰ ਫੋਨ ਆਇਆ, ਉਹ ਕਹਿੰਦੇ ਤੁਸੀਂ 16 ਹੀ ਕਿਹਾ, ਤੇ 16 ਤਾਂ ਨਾਰਮਲ ਹੀ ਦੁੱਧ ਦੇਣ ਦੀ ਹੈ, ਇਹ 18 ਕਿਲੋ ਦੁੱਧ ਦੇਊਗੀ। ਆਪਾਂ ਇਹਨਾਂ ਨੂੰ 16 ਹੀ ਕੱਲ੍ਹ ਕਿਹਾ ਸੀ ਤੇ 16 ਹੀ ਅੱਜ ਦੀ। ਇਹਨਾਂ ਬੰਦਿਆਂ ਵਾਸਤੇ ਦੋਵਾਂ ਮੱਝਾਂ ਦੀ ਗਰੰਟੀ।
ਠੀਕ ਹੈ ਜੀ।
ਹਾਂ, ਦੋਵਾਂ ਮੱਝਾਂ ਦੀ 32 ਕਿਲੋ ਦੀ ਗਰੰਟੀ ਦੇ ਨਾਲ ਦਿੱਤੀਆਂ ਦੋਨੇ ਮੱਝਾਂ।
ਠੀਕ ਹੈ ਜੀ।
ਹਾਂ,
ਤੇ ਅੱਜ ਕਿੰਨੇ, ਦੋ ਤਾਂ ਇਹ ਲੈ ਗਏ, ਫਿਰ ਦੋ ਐਨੀਮਲ ਹੀ ਸੇਲ ਰਹਿ ਗਏ ਜੀ?
ਹਾਂ, ਇੱਕ ਆਹ ਰਹਿ ਗਈ ਤੇ ਉਹ ਉਸ ਮੱਝ ਦੀ ਹੈ ਜਿਹੜੀ ਪਰਲੀ ਹੈ, ਉਹਦੀ ਤੁਹਾਨੂੰ ਕੋਲੇ ਜਾ ਕੇ ਦੱਸ ਦਿੰਦੇ ਹਾਂ।
ਹਾਂਜੀ,
ਉਹਦੀ ਆਪਾਂ ਜੋ ਕੁਛ ਕਿਹਾ ਹੋਇਆ ਤੇ ਆਪਾਂ ਹਾਂ ਅੱਜ ਡਿਟੇਲ ਦਾ।
ਠੀਕ ਹੈ। ਠੀਕ ਹੈ ਜੀ। ਉਹਦੀ ਬਾਅਦ ਚ ਆਪਾਂ ਡਿਟੇਲ ਦੱਸਦੇ ਹਾਂ। ਯਾਨੀ ਆਹ ਦੋਵਾਂ ਦੀ ਤਾਂ ਫਿਰ ਕੈਂਸਲ ਹੋ ਗਿਆ ਜੀ, ਸੇਲ ਹੋ ਗਈ ਇਹਦਾ ਜੀ।
ਹਾਂ, ਉਹ
ਠੀਕ ਹੈ, ਚਲੋ ਤੋਕੜ ਗੱਭਣ ਤੋਂ ਸ਼ੁਰੂ ਕਰ ਲੈਂਦੇ ਆ ਜੀ। ਇਹਦੀ ਕੀ ਡਿਟੇਲ ਆ ਜੀ?
ਇਹਦਾ 8 ਕਿਲੋ ਦੁੱਧ ਹੈ,
ਠੀਕ ਹੈ। ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਚੌਥਾ ਮਹੀਨਾ ਲੱਗਾ ਇਹਨੂੰ।
ਚੌਥਾ ਮਹੀਨਾ ਲੱਗਿਆ ਵਾ ਜੀ।
ਹਾਂ,
ਠੀਕ ਆ ਜੀ। ਤੇ ਇੱਕ ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਉਹਦੇ ਵਾਸਤੇ ਜੀ?
ਚੈੱਕ ਬਿਨਾਂ ਮੈਂ ਹੀ ਨਹੀਂ ਦੇਣੀ ਆਪਾਂ।
ਠੀਕ ਹੈ ਜੀ।
ਆਵੇ ਸਕੰਜਾ ਡਾਕਟਰ ਅਗਲੇ ਦਾ
ਠੀਕ ਹੈ, ਡਾਕਟਰ ਆਪਦਾ ਨਾਲ ਲੈ ਕੇ ਆਵੇ ਜੀ।
ਨਾਲ ਲੈ ਕੇ ਆਵੇ
ਡਾਕਟਰ ਆਪਦਾ ਨਾਲ ਲੈ ਕੇ ਆਵੇ, ਬਾਈ ਦੇ ਘਰੇ ਚੈੱਕ ਕਰ ਲਏ। ਤੇ ਜੇ ਕੋਈ 2 ਟਾਈਮ 4 ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਤੇ ਚੋਈ ਜਾਵੇ, ਭਲਾ ਆਪਣੇ ਵੱਲੋਂ 8 ਦਿਨ ਚੋਈ ਜਾਵੇ, ਆਪਾਂ ਨੂੰ ਕੀ ਹੈ।
ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਜਿਹਨੇ ਹੁਣ 8 ਦਿੱਤਾ ਨੇ 12 13 ਦਿੱਤਾ ਹੀ ਹੋਊ, ਜਦੋਂ ਆਪਾਂ ਸੱਜਰ ਚੋਇਆ ਹੀ ਨਹੀਂ ਤੇ ਫਿਰ ਆਪਾਂ 8 8 ਚੋਣੇ ਆ।
ਠੀਕ।
ਉੱਥੇ 8 ਸੀ, ਇੱਥੇ 7 ਹੈ, ਸੀਲ ਬਹੁਤ ਹੈ।
ਕਿੰਨਵੇਂ ਸੂਏ ਲਈ ਗੱਭਣ ਆਈ ਹੈ?
ਇਹ ਹੋਊਗੀ ਤੀਜੇ ਕੋ ਹੋਊਗੀ ਅੰਦਾਜ਼ਾ ਜਿਹਾ।
ਤੀਜੇ ਸੂਏ ਲਈ ਗੱਭਣ। ਤੋਰ ਕੇ ਦਿਖਾ ਦਿਓ ਜੀ। ਬੂਰੀ ਮੱਝ, ਸੋਹਣੀ ਫੇਸ ਕੁਆਲਿਟੀ ਹੈ ਜੀ। 8 ਕਿਲੋ, 7 ਤੋਂ 8 ਕਿਲੋ ਨੈਟ ਕੰਡੇ ਵਾਲਾ ਤਿਆਰ ਹੈ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ। ਇੱਕ ਸਪੈਸ਼ਲ ਬੇਨਤੀ ਹੈ ਕਿ ਗੱਭਣ ਚੈੱਕ ਪਾਸ ਆ 4 ਮਹੀਨਿਆਂ ਦੀ ਬਈ, 4 ਮਹੀਨਿਆਂ ਦੀ ਚੈੱਕ ਪਾਸ ਆ।
ਚਾਰਾਂ ਦੀ
ਆਪਦਾ ਜਿਹੜਾ ਵੀਰ ਲੈ ਕੇ ਜਾਊਗਾ, ਸੌਦਾ ਕਰੂਗਾ, ਆਪਦਾ ਡਾਕਟਰ ਨਾਲ ਲੈ ਕੇ ਆਵੇ ਤੇ ਲਿਆ ਵੀਰ ਵਾਪਸ, ਤੇ ਵੀਰ ਦੇ ਘਰੇ ਚੈੱਕ ਕਰਵਾ ਕੇ ਲੈ ਕੇ ਜਾਵੇ, ਤੇ 2 ਟਾਈਮ 4 ਟਾਈਮ ਆਪਦੀ ਚਵਾਈ ਕਰਕੇ ਲੈ ਕੇ ਜਾਵੇ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। 12-13 ਕਿਲੋ ਦੁੱਧ ਬਾਈ ਦੱਸਦਾ ਕਿ ਸੱਜਰ ਨੇ ਦਿੱਤਾਗਾ, ਤੇ ਇਸ ਵਕਤ 7 ਤੋਂ 8 ਕਿਲੋ ਨੈਟ ਤਿਆਰ ਆ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਓਨਾ ਤਿਆਰ ਹੋਊਗਾ, ਤਸੱਲੀ ਆ ਕੇ ਕਰ ਲਿਓ। ਸੋਹਣੀ ਕੁਆਲਿਟੀ ਆ ਜੀ, ਚੰਗਾ ਕੱਦ ਕਾਠ ਆ ਤੇ ਹੈਵੀ ਬੋਡੀ weight ਦੀ।
ਇਹ ਵੀ ਕਤੋਰ
ਇਹਦਾ ਮੁੱਲ ਦੱਸ ਦਿਓ ਜੀ ਪਹਿਲਾਂ।
ਕਿਹੜਾ
ਇਹਦਾ ਤੋਕੜ ਗੱਭਣ ਦਾ ਜੀ।
ਇਹਦਾ ਦੱਸਿਆ ਹੀ ਨਹੀਂ ਇਹਦਾ 65,000 ਹੈ ਬਿਲਕੁਲ।
ਨਹੀਂ, ਮਾਨਤਾਨ ਹੋ ਜਾਊਗਾ ਜੀ। 65,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। 2 ਨੰਬਰ ਤੇ ਜਿਹੜੀ ਨੀਲੀ ਰਾਵੀ ਬਾਈਆਂ ਨੇ ਲਈ ਆ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਾਂਗੇ।
ਆਲਾ ਵੇ ਤੂੰ ਹੀ ਤੋੜ
ਇਹ ਕੱਲ੍ਹ ਵਾਲੀ ਵੀਡੀਓ ਵਾਲੀ ਆ। ਬਾਕੀ ਹਵਾਨਾ ਤੁਸੀਂ ਦੇਖ ਲਓ, ਹੋਰ ਵੀ ਭਰ ਚੁੱਕੀ ਆ ਮੱਝ। ਹਵਾਨਾ ਬਹੁਤ ਬਾ ਕਮਾਲ ਤਿਆਰ ਕੀਤਾ ਜੀ। 16 ਕਿਲੋ ਦੁੱਧ ਦੇ ਗਾਰੰਟੀ ਨਾਲ ਦਿੱਤੀ ਆ ਬਾਈਆਂ ਨੂੰ। ਬਾਈ ਪਹਿਲਾਂ ਵੀ ਬਾਈ ਤੋਂ ਪਸ਼ੂ ਲੈ ਕੇ ਜਾਂਦੇ ਰਹਿੰਦੇ ਆ ਤੇ ਅੱਜ 2 ਪਸ਼ੂ ਲੈ ਕੇ ਚੱਲੇ ਆ। ਢਾਂਚਾ ਚੈੱਕ ਕਰ ਲਓ, ਜਿਹੜੇ ਹਿਸਾਬ ਨਾਲ ਬਾਡੀ ਸਟਰਕਚਰ ਆ, 16 ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਨੂੰ। ਬਾਕੀ ਦੁੱਧ ਸੇਵਾ ਦਾ ਹੁੰਦਾਗਾ, ਜੇ ਕੋਈ ਗੌਰ ਸੇਵਾ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦਾ ਜੀ।
ਬੰਦ ਹੋ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਆ ਜੀ। ਇਹ ਸੇਲ ਹੋ ਚੁੱਕੀ ਹੈ। 2 ਨੰਬਰ ਆ, ਇਹ ਵੀ ਬਾਈਆਂ ਨੇ ਲੈ ਲਈ ਆ, ਸੇਲ ਹੋ ਚੁੱਕੀ ਆ। ਤੇ ਇਹ ਕਿੰਨਵੇਂ ਸੂਏ ਸੂਣਾ ਬਾਈ ਜਿਹੜੀ 2 ਨੰਬਰ ਲਈ ਆ?
ਇਹਨੇ ਸੂਣਾ ਚੌਥੇ।
ਚੌਥੇ ਸੂਏ ਸੂਣਾ ਜੀ।
ਹਾਂ,
ਤੇ ਤੀਜੇ ਸੂਏ ਕਿੰਨਾ ਰਿਕਾਰਡ ਸੀ ਇਹਦਾ ਦੁੱਧ ਦਾ ਜੀ?
ਇਹਦਾ ਹੈਗਾ ਹੀ ਹੈ ਜੀ 15-16 ਕਿਲੋ ਆਰਾਮ ਨਾਲ ਹੀ ਦੁੱਧ ਕੱਢ ਦਿੰਦੀ ਹੈ ਜੀ।
ਠੀਕ ਆ, 15-16 ਕਿਲੋ ਆਰਾਮ ਨਾਲ ਹੀ ਦੇ ਦਿੰਦੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਕੁੱਦ ਚੰਗਾ, ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਚੌੜਾ ਪਿੱਠ ਪੁੜਾ ਤੇ ਕੁੰਡਾ ਸਿੰਗ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਬਾਈ ਦੇ ਮੋਢੇ ਤੇ ਕਰਾਉਂਦੀ ਆ ਜੀ ਮੱਝ। ਬਾਕੀ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਜੀ। ਇਹ ਵੀ ਬਾਈਆਂ ਨੇ ਲੈ ਲਈ ਆ, ਇਹ ਅੱਜ ਹੀ ਆਈ ਸੀਗੀ ਮੱਝ ਜੀ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਹਫਤਾ ਲੈ ਜੂਗੀ।
ਤਕਰੀਬਨ ਹਫ਼ਤੇ ਦੀ ਕੱਚੀ ਆ।
ਹੌਲੀ ਤੋਰ।
ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਬਾਕੀ ਕੱਦ ਕਾਠ ਬਹੁਤ ਚੰਗਾ ਬਾਈ ਦੇ, ਦੇਖ ਸਕਦੇ ਤੁਸੀਂ ਮੋਢੇ ਤੱਕ ਆਉਂਦੀ ਆ, ਬਰੀਕ ਚਮੜੀ, ਸੋਹਣਾ ਢਾਂਚਾ, ਸੋਹਣਾ ਕੁੰਡਾ ਸਿੰਗ ਬੰਨ੍ਹਦੇ ਵੀਰ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ ਜੀ, ਹੱਥੀ ਚਵਾਈ ਵਾਲੇ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ। ਇਹ ਵੀ ਬਾਈ ਨੇ 16 ਕਿਲੋ ਗਾਰੰਟੀ ਤੇ ਦਿੱਤੀ ਆ ਜੀ। ਬਾਕੀ ਦੁੱਧ ਇਹਨਾਂ ਦੇ ਸੇਵਾ ਦਾ ਵੱਧ ਕਰ ਲੈਣਗੇ, ਵੱਧ ਵੀ ਦੇ ਸਕਦਾ। ਬਾਕੀ ਢਾਂਚਾ ਬਹੁਤ ਵੱਡਾ ਤੇ ਵੱਡੇ ਕੱਦ ਕਾਠ ਦੇ ਤੇ ਚੰਗਾ ਬੋਡੀ ਸਟਰਕਚਰ ਆ ਜੀ। ਸੀਮਨ ਦੋਨਾਂ ਦੇ ਚੰਗੇ ਹੀ ਲੱਗੇ ਹੋਏ ਆ। ਬਾਕੀ ਇਹ ਸੇਲ ਹੋ ਚੁੱਕੀਆਂ ਨੇ ਜੀ। 4 ਨੰਬਰ ਇਹ ਆਪਾਂ ਕੱਲ ਵੀ ਪਾਈ ਸੀਗੀ ਤੇ ਇਹਦੀ ਦੱਸਿਓ ਜੀ।
ਇਹ ਕਰਨਾਲ ਦੇ ਬੰਦਿਆਂ ਨੂੰ ਕੇਰਾ ਹਾਂ ਹੋਈ ਵੀ ਹੈ,
ਠੀਕ ਆ ਜੀ, ਸੌਦਾ ਹੋਇਆ ਵਾ ਜੀ।
ਸੌਦਾ ਹੀ ਹੈ ਵੀ ਜਾਨੀ ਹਾਂ ਹੋਈ ਵੀ ਹੈ।
ਠੀਕ ਆ ਜੀ।
ਸੌਦਾ ਤੇ ਸਾਈ ਹੁੰਦੀ ਹੈ, ਸਾਈ ਆਪਾਂ ਪਾਉਂਦੇ ਨਹੀਂ।
ਹਾਂਜੀ, ਠੀਕ ਆ ਜੀ।
ਉਹਨਾਂ ਨੇ ਕੱਲ੍ਹ ਨੂੰ ਆਉਣਾ ਹੈ, ਜੇ ਉਹ ਪਾਸ ਕਰ ਗਏ, ਚੈੱਕ ਕਰ ਗਏ ਤੇ ਉਹ ਲਿਜਾਣਗੇ, ਜੇ ਨਾ ਉਹ ਲਗਾਏ ਉਹ ਤੋਂ ਬਾਅਦ ਕੱਲ੍ਹ ਤੋਂ ਬਾਅਦ ਫੇਰ ਚੱਲੂਗਾ ਕੰਮ ਇਹਦਾ।
ਹਾਂਜੀ ਹਾਂਜੀ। ਇਹ ਆਪਾਂ ਫੇਰ ਵੀਡੀਓ ਪਾਵਾਂਗੇ ਜਾਂ ਕੱਲ ਨੂੰ ਤੁਹਾਨੂੰ?
ਉਹਨਾਂ ਨੂੰ ਵੀ ਕਹਿ ਤਾ ਮੈਂ ਕਿ ਵੀ ਤੁਸੀਂ ਲੈ ਜਾਓ, ਮੈਂ ਮੁੜਦਾ ਕਰਦਾ ਚੜਾ ਲਿਆਉਂਗਾ ਉੱਧਰੋਂ। ਉਹਨਾਂ ਨੂੰ ਵੀ 20 ਕਿਲੋ ਕਿਹਾ, ਇੱਧਰ ਵੀ 32 ਕਿਲੋ ਕਿਹਾ, ਉਹਦਾ 8 ਕਿਲੋ ਕਿਹਾ।
ਠੀਕ ਆ ਜੀ, ਠੀਕ ਆ ਜੀ।
ਹਾਂ
ਤੇ ਮੰਨ ਲਓ ਜੇ ਹੁਣ ਕੱਲ ਨੂੰ ਪਾਸ ਕਰਕੇ ਜਾਣਗੇ, ਜੇ ਕਿਸੇ ਵੀਰ ਨੇ ਫਿਰ ਵੀ ਪੁੱਛਣਾ ਹੋਵੇ, ਯਾਨੀ ਕੱਲ ਤੋਂ ਬਾਅਦ ਫੋਨ ਲਾ ਸਕਦਾ ਤੁਹਾਨੂੰ?
ਹਾਂ, ਕੱਲ੍ਹ ਤੋਂ ਬਾਅਦ ਇਉਂ ਆ ਵੀ ਉਹਨਾਂ ਨੇ 8-9 ਵਜੇ ਆਉਣਾ ਤੇ ਹਾਂ
ਠੀਕ ਆ ਜੀ, ਤੜਕੇ ਸਿੱਧਿਆਂ ਹੀ, ਯਾਨੀ 10-11 ਵਜੇ ਤੋਂ ਬਾਅਦ ਤੁਹਾਨੂੰ ਫੋਨ ਲਾ ਸਕਦੇ ਆ।
ਹਾਂ 10-11 ਵਜੇ ਤੱਕ ਜਾਨੀ ਉਹਨਾਂ ਦੀ ਓਕੇ ਹੋਈ ਵੀ ਹੈ।
ਹਾਂਜੀ ਹਾਂਜੀ,
ਜੇ ਉਹ ਫਿਰ ਵੀ ਨਾ ਆਏ, ਫਿਰ ਆਪਾਂ ਉਦੋਂ ਗਾਂਹ ਸੇਲ ਕਰ ਦਿਆਂਗੇ। ਕੋਈ ਸਾਈ ਨਹੀਂ ਪਾਈ, ਸਿਰਫ ਉਹਨਾਂ ਨੇ ਐਂ ਕਿਹਾ ਵੀ ਅਸੀਂ ਲੈ ਜਾਂਗੇ।
ਠੀਕ ਆ ਜੀ।
ਜੀ ਕਰਦਾ ਉਹ ਆ ਜਾਣ, ਉਹ ਵੀ ਸੁਣਨਗੇ ਹੁਣ, ਚਿੱਤ ਕਰਦਾ ਉਹ ਨਾ ਆਉਣ।
ਹਾਂਜੀ ਹਾਂਜੀ, ਠੀਕ ਆ ਜੀ। ਕੇਰਾਂ ਆਪਾਂ ਹਾਮੀ ਭਰਤੀ ਆ।
ਆਪਾਂ ਹਾਮੀ ਭਰਤੀ।
ਠੀਕ ਆ ਜੀ। ਬਾਕੀ ਡਿਟੇਲ ਤੁਹਾਨੂੰ ਦੱਸੀ ਸੀ ਤੇ ਅੱਜ ਫੇਰ ਦੱਸ ਦਿੰਨੇ ਆ, 20 ਕਿਲੋ ਦੀ ਗਾਰੰਟੀ ਲਈ ਆ ਬਾਈ ਨੇ ਕਿ ਹਰ ਹਾਲਤ 'ਚ ਦੇਊ ਦੇਊ ਇਹ, ਕਿਉਂਕਿ ਇਹ ਢਾਂਚਾ ਬਹੁਤ ਵੱਡਾ, ਕੱਦ ਕਾਠ ਬਹੁਤ ਚੰਗਾ, ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਕੋਈ ਵੀ ਐਨੀਮਲ ਪਸੰਦ ਆਉਂਦਾ ਏ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ।
ਅੱਗੇ ਜਦੋਂ ਇਹ ਬਾਈ ਲਗਿਆ ਆਪਣੇ ਤੋਂ, ਉਦੋਂ ਗਰੰਟੀ ਗਰੰਟੀ ਨਹੀਂ ਆਪਾਂ ਇਹਨਾਂ ਨੂੰ ਦਿੱਤੀ ਸੀ, ਤੇ ਹੁਣ ਇਹਨਾਂ ਨੂੰ ਗਰੰਟੀ ਇਹ ਦੇਤੀ ਵੀ ਹੁਣ ਇਹਨਾਂ ਨੂੰ ਵੀ ਮੇਰੇ ਬਾਰੇ ਪਤਾ ਲੱਗ ਗਿਆ ਤੇ ਮੈਨੂੰ ਇਹਨਾਂ ਬਾਰੇ ਪਤਾ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ। ਤੇ ਆਹ ਭੈਣ, ਆਹ 4 ਮੱਝਾਂ ਹੋ ਜਾਣੀਆਂ, 2 ਅੱਗੇ ਖੜੀਆਂ ਤੇ 2 ਆਪਣੀਆਂ ਆ ਜਾ ਵੜਨੀਆਂ।
ਹਾਂਜੀ।
ਇਸੇ ਨੇ ਹੀ ਚੋਣੀਆਂ, ਇਸੇ ਨੇ ਹੀ ਦੁੱਧ ਪਾਉਣਾ, ਇਹੀ ਇਕੱਲੇ ਇਹੀ ਪੱਠੇ ਪਾਉਂਦੀ ਹੈ।
ਠੀਕ ਹੈ ਜੀ।
ਯਾਨੀ ਜੇ ਆਪਾਂ ਨਾਲ ਨਾਲ ਇਹਨਾਂ ਦਾ ਰੱਖਾਂਗੇ ਨਾ, ਜੇ ਇਹ ਕਰਨਗੇ, ਆਪਣੇ ਘਰ ਦੇ ਕਰਨਗੇ, ਤਾਂ ਆਪਾਂ ਨੂੰ 2 ਪੈਸੇ ਆਉਣਗੇ। ਤੇ ਜੇ ਆਪਾਂ ਅੰਦਰ ਵੜ ਕੇ ਤੇ ਫੋਨ ਲਾ ਕੇ ਬੈਠੇ ਰਹੇ ਤਾਂ ਫਿਰ ਉਹ ਹੈ ਨਾ।
ਹਾਂਜੀ, ਸਹਿਯੋਗ ਨਾਲ ਹੀ ਚੱਲਦਾ ਸਾਰਿਆਂ ਦਾ।
ਤੇ 4 ਪਸ਼ੂਆਂ ਦੇ ਵਿੱਚੋਂ ਵੇਖ ਲਾ ਵੀ ਜੇ ਕਮਾਈ ਕਰਨ ਇਹ 1000, 1200, 1500 ਦਾ ਇਹਨਾਂ ਨੂੰ ਬਚਤ ਵਾਲਾ ਦੁੱਧ ਆ ਸਕਦਾ ਚੰਗੀਆਂ ਮੱਝਾਂ 'ਚ।
ਠੀਕ ਹੈ ਜੀ।
ਜੇ ਮਾੜੀ ਮੱਝ ਲੈਂਦੇ ਆ ਤਾਂ 70-80 ਹਜ਼ਾਰ ਦੀ, ਚੰਗੀ ਲੈਂਦੇ ਆ ਤਾਂ 1.25 ਲੱਖ ਦੀ। ਤੇ ਜੇ 5 ਲਈਆਂ ਤੇ 4 ਹੀ ਲੈ ਲਓ ਬਸ, ਤੇ ਲੈ ਲਓ ਚੰਗੀ।
ਸਹੀ ਗੱਲ ਹੈ ਜੀ।
ਹਾਂ,
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। 2 ਐਨੀਮਲ ਰਹਿ ਚੁੱਕੇ ਆ ਤੇ 2 ਬਾਈ ਲੈ ਗਏ ਆ, ਤੇ ਨੰਬਰ ਕਨੈਕਟ ਕਰ ਸਕਦਾ। ਤੇ ਇੱਕ ਮੇਰੇ ਵੱਲੋਂ ਬੇਨਤੀ ਹੈ ਜੀ ਤੁਹਾਨੂੰ, ਤੇ ਫੋਨ ਚੱਕ ਲਿਆ ਕਰੋ ਜੀ।
ਮੈਂ ਫੋਨ ਹੁਣ ਹੋਰ ਲੈ ਲੈਂਦੇ ਆ ਹਨਾ।
ਠੀਕ ਹੈ ਜੀ, ਕਿਉਂਕਿ ਮੈਨੂੰ ਕੰਪਲੇਂਟ ਆ ਰਹੀ ਆ ਬਹੁਤ ਜ਼ਿਆਦਾ ਇਹ ਚੀਜ਼ ਦੀ।
ਤੇ ਹੁਣ
ਤੇ
ਮੇਰੀ ਤਾਂ ਸੱਚੀ ਗੱਲ ਹੈ, ਦਿਨੋਂ ਦਿਨ ਆਵਾਜ਼ ਵੀ ਬਹਿ ਚੱਲੀ, ਪਰ ਮੈਂ ਕੋਸ਼ਿਸ਼ ਬਹੁਤ ਕਰੀ ਜਾਂਦਾ ਤੇ ਮਾਫੀ ਫੇਰ ਮੰਗਦਾ ਮੈਂ।
ਠੀਕ ਹੈ ਜੀ, ਕਿਉਂਕਿ ਪਤਾ ਕੀ ਚੱਕਰ ਆ ਜੀ, ਥੋਤੋਂ ਮੱਝ ਲੈਣੀ ਹੁੰਦੀ, ਕਿਸੇ ਵੀਰ ਨੇ ਲੈਣੀ ਹੁੰਦੀ, ਚੰਗੀ ਲੈਣੀ ਮਾੜੀ ਲੈਣੀ, ਚਲੋ ਅਗਲੇ ਦੀ ਇੱਛਾ।
ਹਾਂ, ਇਹ ਵੀ ਜੇ ਫੋਨ ਚੱਕਿਆ ਜਾਂਦਾ ਹੋ ਸਕਦਾ
ਜਦੋਂ ਫੋਨ ਨਹੀਂ ਚੱਕਦੇ ਉਹ ਚੀਜ਼ ਦਾ ਫਿਰ ਫਰਕ ਪੈਂਦਾ।
ਨਹੀਂ ਆਇਆ ਨਾ। ਵੇਖੋ, ਆਪਾਂ ਐਡ ਲਵਾਈ ਹੈ, ਅਗਲਾ ਫੋਨ ਲਾਉਂਦਾ, ਆਪਾਂ ਚੱਕੇ ਦੁੱਖ ਤਾਂ ਲੱਗਦਾ ਹੀ ਹੈ, ਉਹ ਗਲਤ ਪੈਂਦਾ।
ਹਾਂਜੀ, ਉਹ ਗਲਤ ਪੈਂਦਾ ਜੀ, ਪ੍ਰਭਾਵ ਗਲਤ ਪੈਂਦਾ ਜੀ।
ਤੇ ਹੁਣ ਜਾਂ ਕੋਈ ਹੋਰ ਪ੍ਰਬੰਧ ਕਰਦੇ ਆ, ਤੇ ਮਹਾਰਾਜ ਦੀ ਕਿਰਪਾ ਹੈ, ਸੱਚ ਦਾ ਵਪਾਰ ਕਰ ਰਹੇ ਆ।
ਠੀਕ, ਇੱਕ ਬੰਦਾ ਰੱਖ ਲਓ ਜੀ, ਐਂ ਕਰੋ ਤੁਸੀਂ।
ਹਾਂ, ਬੰਦੇ ਵਾਲਾ ਕੰਮ ਹੋਇਆ ਪਿਆ। ਤੇ ਚਲੋ ਆਪਾਂ 2 ਲਿਆਂਦੇ, 4 ਲਿਆਂਦੇ, 4 ਵਗੇ, 4 ਲਿਆਵਾਂਗੇ।
ਠੀਕ ਹੈ ਜੀ।
ਤੇ ਪਰਸੋਂ ਮੱਝਾਂ ਬਹੁਤ ਚੰਗੇ, ਜਾਣੀ 15-16 ਕਿਲੋ ਵਾਲੀਆਂ 4 ਮੱਝਾਂ ਆਪਣੇ ਕੋਲੇ ਆਉਣਗੀਆਂ ਪਰਸੋਂ ਤੋਂ, ਜਾਣੀ ਕੱਲ੍ਹ ਨੂੰ ਨਹੀਂ ਆਉਣਗੀਆਂ, ਭਲਾ ਕੋਈ ਨਾ ਫੋਨ ਲਾਵੇ।
ਠੀਕ ਹੈ, ਠੀਕ ਹੈ ਜੀ। ਪਰਸੋਂ। ਠੀਕ ਹੈ ਜੀ।
ਪਰਸੋਂ ਤੋਂ ਵਧੀਆ ਟੌਪ ਦੀਆਂ 4 ਮੱਝਾਂ ਆਉਣਗੀਆਂ ਨੀਲੀਆਂ ਹੀ।
ਠੀਕ ਹੈ ਜੀ।
ਹਾਂਜੀ, ਤੇ ਸਾਰੀਆਂ ਦੀ ਐਵਰੇਜ ਇਹ ਹੈ ਵੀ 14-15 ਕਿਲੋ ਤੋਂ ਬਾਹਰ ਵਾਲੀਆਂ ਹੀ।
ਠੀਕ, ਠੀਕ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ।